ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜੀ ਪਟੇਲ ਚੌਂਕ ਦੇ ਗੁਰੂ ਬਾਜ਼ਾਰ ਦੇ ਵਿੱਚ ਲਗਾਇਆ ਗਿਆ ਹੈ। ਸਾਲਾਨਾ ਸ਼ਹੀਦੀ ਜੋੜ ਮੇਲਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਔਰ ਇਹ ਸਵਰਨਕਾਰ ਸੰਘ ਵਨ ਪੰਜਾਬ ਵੱਲੋਂ ਹਰ ਸਾਲ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਔਰ ਸਾਰੇ ਹੀ ਸਵਰਨਕਾਰ ਸਾਡੇ ਭਰਾ ਜਿਹੜੇ ਆ ਸਹਿਯੋਗ ਦਿੰਦੇ ਨੇ ਔਰ ਆਪਣੀ ਦਸਵੰਧ ਕੱਢ ਕੇ ਇਸ ਮੇਲੇ ਨੂੰ ਬੜੇ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। ਔਰ ਜਿੰਨੇ ਵੀ ਸਾਡੇ ਜਿਵੇਂ ਨਾਮੇ ਸ਼ਾਹ ਜੀ ਹੋ ਗਏ, ਕਾਲੇ ਸ਼ਾਹ ਜੀ ਹੋ ਗਏ, ਗੌਰਵ ਮਹਿਤਾ ਜੀ ਹੋ ਗਏ, ਦਵਿੰਦਰ ਕੁਮਾਰ ਜੀ, ਆਪਣੇ ਅ, ਗੱਗੂ ਗੋਪਾਲ ਜੀ, ਆਪਣਾ ਹੋਰ ਵੀ ਜਿਹੜੇ ਸਾਡੇ ਸਵਰਨਕਾਰ ਸੰਘ ਦੇ ਜਿਵੇਂ ਡਿੰਪਲ ਰਾਜਪੂਤ ਹੋ ਗਿਆ, ਇੰਦਰਜੀਤ ਸਿੰਘ ਹੋ ਗਿਆ, ਹੋਰ ਵੀ ਆਪਣੇ ਸਵਰਨਕਾਰ ਸੰਘ ਜਿਵੇਂ ਜੰਗੀ ਭਾਜੀ ਹੋ ਗਏ, ਜੱਜ ਜੀ ਹੋ ਗਏ, ਆਪਣਾ ਹੋਰ ਵੀ ਆਪਣੇ ਭਰਾ ਹੈਗੇ ਨੇ ਜਿਵੇਂ ਮ- ਆਪਣਾ ਰਮੇਸ਼ ਜੀ ਹੋ ਗਏ, ਕਾਫੀ ਆਪਣੇ ਸਵਰਨਕਾਰ ਸੰਘ ਜਿਹੜੇ ਵਨ ਪੰਜਾਬ ਦੇ ਸਾਰੇ ਸਾਡੇ ਭਰਾ ਨੇ, ਜਿਹੜੇ ਅਹੁਦੇਦਾਰ ਨੇ, ਉਹਨਾਂ ਦੇ ਸਹਿਯੋਗ ਨਾਲ ਔਰ ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ। ਸਾਨੂੰ ਮਨਾਉਂਦਿਆਂ ਨੂੰ ਅੱਜ ਤਕਰੀਬਨ ਪੱਚੀ ਕੁ ਸਾਲ ਹੋ ਚੱਲੇ ਨੇ। ਅਸੀਂ ਇਹ ਸ਼ੁਰੂਆਤ ਕੀਤੀ ਸੀ ਸਿਰਫ ਦਸ ਹਜ਼ਾਰ ਰੁਪਏ ਤੋਂ। ਅੱਜ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ ਵੀ ਅਸੀਂ ਕਹਿ ਨਹੀਂ ਸਕਦੇ ਵੀ ਮਾਇਆ ਬੇਅੰਤ ਆ ਤੇ ਖੁੱਲੇ ਖਜ਼ਾਨੇ ਲੱਗਦੇ ਆ। ਵੇਖੋ, ਪਹਿਲੋਂ ਅਸੀਂ ਲਾਉਂਦੇ ਸਾਂ ਮਿੱਠੇ ਜਾਲੀ ਜਲ ਪਾਣੀ ਦੀ, ਅੱਜ ਕੱਲ੍ਹ ਅਸੀਂ ਲਾਉਂਦੇ ਆ ਸ਼ਰਦਾਈ, ਮੈਂਗੋ ਸ਼ੇਕ, ਭਟੂਰੇ ਛੋਲੇ, ਲੋਂਜੀ, ਨਾਲ dry dry ice cream, dry fruit ਵਾਲੀ ਆਈਸਕ੍ਰੀਮ ਲਾਉਂਦੇ ਆ, ਨਾਲ ਮਟਰਾਂ ਵਾਲੇ ਚੌਲ। ਯਾਨੀ ਕਿ ਜੋ ਬਾਬਾ ਜੀ ਦਾ ਉਪਰਾਲਾ ਹੈ ਕਿ ਨਹੀਂ, ਉਹ ਆਏ ਸਾਲ ਵੱਧਦਾ ਹੀ ਜਾ ਰਿਹਾ ਹੈ। ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਆ ਤੇ ਮੈਂ ਤੇ ਮਹਾਰਾਜ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਾਂਗਾ ਵੀ ਜਿੰਨਾ ਵੀ ਸਾਡਾ ਸਵਰਨਕਾਰ ਸੰਘ ਭਾਈਚਾਰਾ ਹੈਗਾ, ਉਹਨਾਂ ਦੇ ਗੁਰੂ ਰਾਮਦਾਸ ਤੇ ਬਾਬਾ ਦੀਪ ਸਿੰਘ ਮਿਹਰ ਭਰਿਆ ਹੱਥ ਰੱਖੇ, ਉਹਨਾਂ ਦੇ ਕਾਰੋਬਾਰ ਤਰੱਕੀਆਂ ਹੋਣ, ਉਹਨਾਂ ਦੇ ਪੈਰਾਂ ਪਿੱਛੇ ਸਾਡੇ ਤੇ ਵੀ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਦਿਨ ਮਨਾਇਆ ਜਾ ਰਿਹਾ। ਅੱਜ ਸਵਰਨਕਾਰ ਸੰਘ ਵਨ ਪੰਜਾਬ ਦੇ ਸਾਰੇ ਮੈਂਬਰ ਰਲ ਕੇ ਇਹ ਸੇਵਾ ਮਗੀ ਯੋਗ ਇੱਥੋਂ ਦਾ ਯੋਗਦਾਨ ਦਿੰਦੇ ਪਏ ਆ। ਇਸ ਵਾਸਤੇ ਇਹ ਸੇਵਾ ਦਾ ਕਰਨ ਦਾ ਮਹਾਰਾਜ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਤੇ ਇਹਨਾਂ ਦੀ ਹਿੰਮਤ ਵਧਾਵੇ, ਹਰ ਸਾਲ ਇਦਾਂ ਹੀ ਇਹ ਸੇਵਾ ਕਰਦੇ ਰਹਿਣ। ਇਸ ਵਾਸਤੇ ਸਾਡੇ ਮਗੀ ਚੇਅਰਮੈਨ ਧੁੰਨਾ ਸਾਹਿਬ, ਸਾਡੇ ਮਗੀ ਗੌਰਵ ਮਹਿਤਾ ਜੀ, ਛੰਟੂ ਜੀ, ਜਿੰਨੇ ਵੀ ਜੰਗੀ ਜੱਜ ਨਰੇਸ਼, ਜਿੰਨੇ ਸਾਰੇ ਮੇਰੇ ਸੇਵਾਦਾਰ ਅੱਜ ਵੇਖਣੇ ਆ, ਇਹਨਾਂ ਦੀ ਸੇਵਾ ਬਹੁਤ ਮਗੀ ਰੰਗ ਲਿਆ ਰਹੀ ਹੈ। ਜਿੰਨਾ ਕੁ ਲੋਕਾਂ ਨੂੰ ਅੱਜ ਮਗੀ ਗਰਮੀ ਦੀ ਇੱਕ ਮ- ਅ, ਜੂਸ ਵੀ, ਹਰ ਤਰ੍ਹਾਂ ਦੀ ਛਬੀਲ ਪੀਣ ਨੂੰ ਮਿਲੀ ਹੈ। ਮੈਂ ਵੇਖਣਾ ਬੜਾ ਰਸ਼ ਹੈ ਲੋਕਾਂ ਦਾ ਅੱਜ ਲੱਗਾ ਹੋਇਆ। ਇਹਨਾਂ ਦੀ ਸੇਵਾ ਨੇ ਇੱਥੇ ਬਹੁਤ ਮਗੀ ਰੰਗ ਲਿਆਂਦਾ ਹੋਇਆ। ਇਸ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਵੀ ਇਹਨਾਂ ਦੇ ਹਰ ਤਰ੍ਹਾਂ ਦੀ ਤੰਦਰੁਸਤੀ ਤੇ ਇਹਨਾਂ ਦਾ ਆਸ਼ੀਰਵਾਦ ਬਣਾਈ ਰੱਖੇ।